ਤਾਂ ਪੰਜਾਬ ਦੇ ਵਿੱਚ mohalla ਕਲੀਨਿਕਾਂ ਦਾ ਨਾਂ ਬਦਲੇਗਾ। ਆਮ ਆਦਮੀ ਕਲੀਨਿਕ ਨੂੰ ਜਲਦ ਨਵਾਂ ਨਾਮ ਮਿਲਣ ਜਾ ਰਿਹਾ ਹੈ। ਨਾਂ ਬਦਲਣ ਦੇ ਲਈ ਆਪਸ ਦੇ ਵਿੱਚ ਚਰਚਾ ਕਰ ਰਹੇ ਹਾਂ, ਡਾਕਟਰ ਬਲਬੀਰ ਸਿੰਘ ਦਾ ਇਹ ਕਹਿਣਾ ਹੈ। ਸਿਹਤ ਮੰਤਰੀ ਨੇ ਕਿਹਾ ਹੈ, ਕੇਂਦਰ ਸੂਬੇ ਦੀ ਸਾਂਝੀ ਫੰਡਿੰਗ ਵਾਲੀ ਪ੍ਰਾਪਰਟੀ ਦਾ ਨਾਂ ਬਦਲੇਗਾ। ਕੇਂਦਰ ਤੇ ਸੂਬਾ ਸਰਕਾਰ ਦੀ ਸਹਿਮਤੀ ਦੇ ਨਾਲ ਇਹ ਨਾਂ ਰੱਖਿਆ ਜਾਏਗਾ। ਸੋ ਦੱਸ ਦਈਏ ਕਿ ਪਿਛਲੇ ਸਮਿਆਂ ਦੇ ਵਿੱਚ ਫੰਡਿੰਗ ਨੂੰ ਲੈ ਕੇ, ਪੈਸਿਆਂ ਦੇ ਕੰਟਰੀਬਿਊਸ਼ਨ ਨੂੰ ਲੈ ਕੇ ਕਿਤੇ ਨਾ ਕਿਤੇ ਸਮੱਸਿਆ ਆਈ, ਜਿਸ ਤੋਂ ਬਾਅਦ ਹੁਣ ਨਾਂ ਬਦਲਿਆ ਜਾਏਗਾ ਔਰ ਸੇਵਾਵਾਂ ਜਿਹੜੀਆਂ ਨੇ ਜਿਉਂ ਦੀਆਂ ਤਿਉਂ ਰਹਿਣਗੀਆਂ।
ਗੱਲ ਇਹ ਹੈਗੀ ਆ ਵੀ ਜਦੋਂ ਕੋਈ ਆਪਣਾ ਦੋ ਪਾਰਟੀਆਂ ਹੁੰਦੀਆਂ ਨਾ ਜੀ, ਉਹਨਾਂ ਦੇ ਆਪਸ ਦੇ ਵਿੱਚ ਡਾਇਲੋਗ ਹੁੰਦਾ, ਵੀ ਆਰ ਇਨ ਡਾਇਲੋਗ। ਤੇ ਜਿਹੜਾ ਨਾਂ ਉਹਨਾਂ ਨੇ ਵੀ ਪ੍ਰਪੋਜ਼ ਕੀਤਾ ਸੀਗਾ, ਉਹ ਮਤਲਬ ਸਾਡੀਆਂ ਉਹਦੇ ਬਾਰੇ ਕੁਝ ਸਾਡਾ ਵਿਚਾਰ ਸੀਗਾ, ਰਿਜ਼ਰਵੇਸ਼ਨ ਸੀਗੀਆਂ ਸਾਡੇ ਨਾਂ ਬਾਰੇ ਜਾਂ ਫੋਟੋ ਬਾਰੇ ਉਹਨਾਂ ਦੀ ਰਿਜ਼ਰਵੇਸ਼ਨ ਸੀਗੀਆਂ। ਸੋ ਅਸੀਂ ਆਪਸ 'ਚ ਡਿਸਕਸ ਕਰ ਰਹੇ ਹਾਂ ਜੀ, ਤੇ ਅਸੀਂ ਆਲਮੋਸਟ ਜਿਹੜਾ ਸਾਡਾ ਕੰਸੈਂਸਸ ਤੇ ਪਹੁੰਚ ਗਏ ਆ। ਉਹ ਜਦੋਂ ਫਾਈਨਲ ਹੋ ਜਾਏਗਾ, ਮਤਲਬ ਸਾਰਾ ਕੁਝ ਤੁਹਾਡੇ ਸਾਡੇ ਨਾਲ ਸ਼ੇਅਰ ਕਰਾਂਗੇ ਜੀ ਅਸੀਂ ਉਹਦੇ ਨਾਲ।
ਤੇ ਸਰ, ਉਹਨਾਂ ਨੇ ਉਹਨਾਂ ਸਰ ਉਹਨਾਂ ਨੇ ਕਿਹੜਾ ਡਾਇਲੌਗ?
ਸੁਣ ਲਓ, ਪੂਰੀ ਗੱਲ ਸੁਣ ਲਓ, ਪੂਰੀ ਗੱਲ ਸੁਣ ਲਓ ਜੀ। ਦੇਖੋ, ਜਿਹੜੇ ਹੈਗੇ ਆ ਆਮ ਆਦਮੀ ਕਲੀਨਿਕ ਆ, ਉਹ ਦੋ ਜਗ੍ਹਾ ਤੇ ਮਤਲਬ ਬਣੇ ਹੋਏ ਆ। ਇੱਕ ਤਾਂ ਹੈਗੀ ਆ ਜਿਹੜੇ ਐਗਜ਼ਿਸਟਿੰਗ ਆਪਣਾ ਜਿਹੜਾ ਹੈਲਥ ਦਾ ਇਨਫਰਾਸਟ੍ਰਕਚਰ ਹੈ, ਚਾਹੇ ਉਹ ਕਮਿਊਨਿਟੀ ਹੈਲਥ ਸੈਂਟਰ ਹੈ ਜਾਂ ਜਿਹੜੇ ਆਪਣੇ ਅਰਬਨ ਜਿਹਨੂੰ ਅਸੀਂ ਪੀ ਐਚ ਸੀਜ਼ ਕਹਿੰਦੇ ਆ, ਜਾਂ ਜਿਹੜੀਆਂ ਡਿਸਪੈਂਸਰੀ ਸੀਗੀਆਂ, ਚਾਹੇ ਅਰਬਨ ਡਿਸਪੈਂਸਰੀ ਆ ਜਾਂ ਰੂਰਲ ਡਿਸਪੈਂਸਰੀ ਆ, ਇੱਕ ਤਾਂ ਉਹਨਾਂ ਦੇ ਵਿੱਚ ਬਣਿਆ ਜੀ। ਇੱਕ ਜਿਹੜਾ ਹੈਗਾ ਕਿ ਅਸੀਂ ਪੋਟਾ ਕੇਬਨ ਬਣਾਇਆ, ਜਾਂ ਅਸੀਂ ਜਿਹੜੀ ਸਾਡੀ ਕੋਈ ਦੂਜੀ ਬਿਲਡਿੰਗ ਸੀ, ਕਿਸੇ ਨੇ ਐਨ ਆਰ ਆਈ ਨੇ ਡੋਨੇਟ ਕੀਤੀ, ਉਹਦੇ ਵਿੱਚ ਬਣਿਆ, ਜਾਂ ਜਿਹੜਾ ਸੀਗਾ ਤੁਹਾਡੇ ਕੋਈ ਨਾ ਜਿਹਦੇ ਵਿੱਚ ਸੁਵਿਧਾ ਸੈਂਟਰ ਸੀ, ਉਹਦੇ ਵਿੱਚ ਬਣਿਆ। ਸੋ ਜਿਹੜੀਆਂ ਹੈਲਥ ਡਿਪਾਰਟਮੈਂਟ ਦੀਆਂ ਬਿਲਡਿੰਗ ਨਹੀਂ ਆ, ਉਹਨਾਂ ਤੇ ਉਹ ਲਾਗੂ ਨਹੀਂ ਹੋਏਗਾ ਜੀ। ਜਿਹੜੀ ਉਹ ਪੰਜਾਬ ਦੀ ਸਕੀਮ ਹੈ, ਉਹਦੇ ਵਿੱਚ ਸਾਰਾ ਕੁਝ ਐਜ਼ it is ਰਹੇਗਾ। ਲੇਕਿਨ ਜਿਹੜੀਆਂ ਜਿੱਥੇ central government ਤੇ punjab government ਦੀ ਜਿਹੜੀ ਹੈਗੀ ਆ ਫੰਡਿੰਗ ਜਿਹੜੀ ਸੱਠ ਚਾਲੀ ਆ, ਹਾਲਾਂਕਿ ਜਦੋਂ ਅਸੀਂ ਚਾਲੀ ਕਹਿੰਦੇ ਹਾਂ, ਲੈਂਡ ਪੰਜਾਬ ਦੀ ਆ, ਬਿਲਡਿੰਗ ਪੁਰਾਣੀਆਂ ਜਿਹੜੀਆਂ ਬਣੀਆਂ ਹੋਈਆਂ ਪੰਜਾਬ ਦੀਆਂ ਹੈਗੀਆਂ, ਸੋ ਪੰਜਾਬ ਦੀ ਕੰਟਰੀਬਿਊਸ਼ਨ ਸੱਠ ਸੱਠ ਪਰਸੈਂਟ ਤੋਂ ਵੱਧ ਹੈ। ਉੱਥੇ ਕੋ ਬ੍ਰਾਂਡਿੰਗ ਹੋਏਗੀ ਜੀ, ਨਾ ਉਹਨਾਂ ਨਾ ਉਹਨਾਂ ਦੀ ਨਾ ਸਾਡੀ ਦੇਰ, ਕਿਉਂਕਿ ਇਹਦੇ ਵਿੱਚ ਕੋ ਫੰਡਡ ਹੈ। ਉੱਥੇ ਜਿੱਥੇ ਕੋ ਫੰਡਡ ਹੈ, ਉੱਥੇ ਕੋ ਬ੍ਰਾਂਡਿੰਗ ਹੋਏਗੀ, ਜਿੱਥੇ ਸਟੇਟ ਫੰਡਿੰਗ ਹੈ ਸਾਰੀ, ਉੱਥੇ ਸਟੇਟ ਦੀ ਬ੍ਰਾਂਡਿੰਗ ਹੋਏਗੀ।
ਤੇ ਸਰ
ਕੋ ਬ੍ਰਾਂਡਿੰਗ ਕਿਵੇਂ ਹੋਏਗੀ? ਤੁਸੀਂ ਇਹਦੇ ਕੰਕਲੂਜਨ ਤੇ ਪਹੁੰਚ ਹੀ ਗਏ ਸੀ, ਕੀ ਨਾਮ ਰੱਖਿਆ ਜਾਏਗਾ?
ਸਰ ਉਹਨਾਂ ਨੇ ਕੀ ਨਾਮ ਪ੍ਰਪੋਜ਼ ਕੀਤਾ ਸੀ ਸਰ?
ਕੋ ਦੇਖੋ, ਉਹ ਮੈਂ ਤੁਹਾਨੂੰ ਇਸ ਵੇਲੇ ਨਹੀਂ ਡਿਸਕਸ ਕਰਾਂਗਾ। ਸਾਡਾ ਆਪਸ ਸਾਡਾ ਐਗਰੀਮੈਂਟ ਹੋ ਗਿਆ, ਜਦੋਂ ਫਾਈਨਲ ਹੋ ਗਿਆ ਆਪਣਾ, ਮੈਂ ਪ੍ਰੈਸ ਕਾਨਫਰੰਸ ਬੁਲਾ ਕੇ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰ ਦਾਂਗਾ ਵੀ।
ਸਰ, ਕਿੰਨੇ ਕਿ- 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 ਕਿੰਨੇ ਆ ਕੋ ਬ੍ਰਾਂਡਿੰਗ ਵਾਲੇ ਸਰ?
ਇਹ ਐਗਜ਼ੈਕਟ ਨੰਬਰ ਜਿਹੜਾ ਹੈਗਾ ਤਕਰੀਬਨ ਤਕਰੀਬਨ ਅੱਧੇ ਅੱਧੇ ਹੋਣਗੇ, ਅੱਧੇ ਅੱਧੇ ਤਕਰੀਬਨ।